ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਪਿੱਛੇ ਆਪਣਾ ਕੈਮਰਾ ਚੱਲਦਾ, ਸਾਰਾ ਕੁਝ ਨੋਟ ਹੋ ਰਿਹਾ, ਕਿਹੜੇ ਬੰਦੇ ਆ ਗਏ ਕਿਹੜੇ ਨਹੀਂ। ਤੇ ਹੁਣ ਆਪਣੇ ਮਿਸਤਰੀ ਵੀ ਆ ਗਏ। ਤੇ ਬਾਈ ਸਾਡਾ ਕੰਮ ਦਾ ਪਤਾ ਨਹੀਂ ਲੇਟ ਹੀ ਹੋਈ ਜਾਂਦਾ, ਤਿੰਨ ਚਾਰ ਦਿਨ ਹੋ ਗਏ ਕੋਈ ਚਾਲ ਜਿਹੀ ਬਣੀ ਨਹੀਂ ਹੈ। ਕਦੇ ਮਿਸਤਰੀ ਆ ਜਾਂਦੇ ਦਿਹਾੜੀਏ ਲੰਘ ਜਾਂਦੇ, ਦਿਹਾੜੀ ਆ ਜਾਂਦੇ ਮਿਸਤਰੀ ਲੰਘ ਜਾਂਦੇ ਆ। ਮੀਂਹ ਕੱਲ੍ਹ ਮੀਂਹ ਆ ਗਿਆ, ਉਹ ਤੋਂ ਪਹਿਲਾਂ ਮੀਂਹ ਦੇ ਡਰ ਤੇ ਫਿਰ ਮਿਸਤਰੀ ਵੀ ਨਹੀਂ ਆਏ, ਸਾਰੇ ਬੰਦੇ ਨਹੀਂ ਆਏ। ਫੇਰ ਆਪਣਾ ਕੋਈ ਨਾ ਕੋਈ ਅੜਚਣ ਆਈ ਹੋ ਜਾਂਦੀ। ਹੁਣ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਬਈ। ਤੇ ਅੱਜ ਵੀ ਮੌਸਮ ਥੋੜ੍ਹਾ ਜਿਹਾ ਖਰਾਬ ਹੀ ਆ, ਬਾਕੀ ਜਾ ਕੇ ਦੇਖਦੇ ਹੁਣ ਅੱਜ ਕਿੰਨਾ ਕੰਮ ਹੁੰਦਾ। ਹੁਣ ਐਂ ਤਾਂ ਕਹਿ ਨਹੀਂ ਸਕਦੇ ਕਿ ਕੰਮ ਖਿਚਾਵਾਂਗੇ ਖਿਚਾਵਾਂਗੇ। ਪਹਿਲਾਂ ਕੰਮ ਜਿੱਦਣ ਖਿਚਾਉਣ ਦਾ ਟਾਈਮ ਉਦਣ ਗਰਮੀ ਵੱਧ ਜਾਂਦੀ ਸੀ। ਤੁਸੀਂ ਪਿਛਲੇ ਆਹ ਤਿੰਨ ਚਾਰ ਦਿਨ ਦੇ ਪਹਿਲਾਂ ਗਰਮੀ ਕਿੰਨੀ ਵੱਧ ਗਈ ਸੀਗੀ। ਆਹ ਤਿੰਨ ਕੁ ਦਿਨ ਹੁਣ ਮੀਂਹ ਦਾ ਰੌਲਾ ਪਈ ਜਾਂਦਾ, ਕਦੇ ਮਿਸਤਰੀ ਆਉਂਦਾ ਕਦੇ ਉਹ ਨਹੀਂ ਆਉਂਦਾ। ਤੇ ਚਲੋ ਬਈ ਹੁਣ ਕਰਦੇ ਵੀਡੀਓ ਸ਼ੁਰੂ, ਚੱਲੀਏ ਹੁਣ ਉੱਧਰ ਤੁਹਾਨੂੰ ਦਿਖਾਈਏ ਅੱਜ ਕਿੰਨਾ ਕੁ ਕੰਮ ਹੁੰਦਾ। ਲਓ ਵੀ ਮਿਸਤਰੀ ਵੀ ਆ ਗਏ।
ਇੱਧਰ ਲਿਆ ਲੈ ਉਰੇ। ਮਰਜ਼ੀ ਰੱਖ ਲਾ।
ਫੇਰ ਰੱਖੀ ਤਾਂ ਉੱਥੇ ਉੱਪਰ ਹੀ ਪਾ
ਅੱਜ ਵੀ ਬੱਦਲਬਾਈ ਜੀ ਹੈ। ਹਾਂਜੀ ਠੀਕ ਹੈ ਮੌਸਮ?
हाँ जी हाँ, मौसम तो अभी तो सही
ਮੌਸਮ ਚੈੱਕ ਕਰ ਲੈ ਇੱਕ ਵਾਰ ਤੂੰ ਵੀ ਭਾਈ।
ਠੀਕ ਹੈ, ਅੱਜ ਠੰਡਾ ਅੱਜ।
ਹੈਂ, ਠੰਡਾ ਤਾਂ ਹੈਗਾ ਤਾਂ ਉਹੀ ਨਾ ਕੱਲ ਮੈਂ ਠੰਡਾ ਕਰ ਦੇ।
हाँ, ये नहीं हो।
ਤੇਲ ਤੁਲ ਦੇਖ ਲਾ।
ਤੇਲ ਦਾ ਵਾਧੂ ਆ
ਹੁਣ ਬੜੀ ਚਾਦਰ ਲਿਆਉਣੀ, ਕੋਟ ਪੱਕੀ ਪਾ ਦੇਣੀ ਆਪਾਂ ਨੂੰ, ਇਹਨਾਂ ਮਰਜ਼ੀ ਵੀ ਪਈ ਜਾਵੇ।
ਠੀਕ ਆ ਕਾਰ ਅੱਜ ਫਿਰ ਜਗ੍ਹਾ।
ਤੇਲ ਤਾਂ ਹੋਣਾ ਇਹ ਚ ਵਾਧੂ ਹੈਗਾ,
ਤੇਲ ਪਾਉਣਾ ਪੈਣਾ,
ਹੈ ਨਹੀਂ
ਉਹ ਹਾਂ, ਡੱਕੇ ਨਾਲ
ਪਾਉਣਾ ਪੈਣਾ ਹੈ।
ਡੱਕੇ ਨਾਲ ਪਤਾ ਲੱਗਣਾ।
ਪਤਾ ਲੱਗਣਾ ਆ ਅੱਖਾਂ ਤੇ ਕਿਤੇ ਹੋਊਗਾ ਦੂਰਬੀਨ।
ਹੂੰ ਇਹ ਤਾਂ ਖਾਲੀ ਹੀ ਬੋਲਦਾ
ਇਹ गाड़ी बाहर निकालना पड़ेगा भाई जी, गाड़ी बाहर निकालना
ਚਲੋ ਉਹੀ ਸਰੀਆ ਹੀ ਮਿਲਾ ਦੇ ਇੱਕ ਵਾਰੀ।
है।
पड़ेगा, बाहर निकालना पड़ेगा।
बाहर करके क्या करेंगे? ये किसकी शर्ट है?
देखो किसका है।
ਬੱਬੂ ਮਾਨ का ਲੋਗੋ ਲਾਇਆ ਹੋਇਆ ਹੈ। ਹੈਗਾ ਮੈਂ ਠੀਕ।
ਹੈਗਾ ਜੀ। ਪਾ ਲੂੰਗਾ ਚੱਲ ਲੋੜ ਪਈ।
ਹਾਂਜੀ ਹਾਂਜੀ। ਵੀ ਇੱਧਰ ਰਾਜੂ ਇੱਟਾਂ ਢਾਉਣ ਲੱਗਿਆ ਵਾ ਆਪਣੀਆਂ। ਕਿੰਨੀਆਂ ਲੈ ਕੇ ਜਾਣੀਆਂ ਬਾਈ? ਇੱਕ ਰੇ ਇੱਕ ਵਾਰ ਚ ਕਿੰਨੀਆਂ ਆਉਂਦੀਆਂ? ਲੈ ਦੋ ਸੌ ਪੰਜਾਹ ਦੋ ਸੌ ਪੰਜਾਹ ਕਰਕੇ ਲੈ ਜਾ।
ਹਟ ਜਾ ਤੂੰ, ਹਟ ਜਾ। ਅੱਛਾ, ਇੰਨੀਆਂ ਕਿੱਥੇ ਜਾਉਂਗੀਆਂ ਇਹਦੇ ਵਿੱਚ?
ਕੀ ਚ
ਦੋ ਸੌ ਇੱਟ ਲੈ ਕੇ ਜਾਂਦੀ ਹੈ।
ਤੂੰ ਆਪੇ ਕਹੇ ਤਿੰਨ ਸੌ ਲੈ ਕੇ ਜਾਂਦੀ ਹੈ।
ਹੱਦ ਆ ਮੈਂ ਤਾਂ ਤੈਨੂੰ।
ਲੈ ਫਿਰ ਦਾ
ਦੋ ਸੌ ਦੋ ਸੌ ਜਾਣੀ ਉਹ ਵੀ ਹੌਲੀ ਹੌਲੀ।
ਦੋ ਸੌ ਪੰਜਾਹ ਲੈ ਜਾ, ਦੋ ਗੇੜੇ ਚ ਬੁਰੀ।
ਉਹ ਉੱਥੇ ਤੇ ਜਗਾ ਦੇ ਯਾਰ, ਬਹੁਤ ਦੂਰ ਪੈਂਦੀਆਂ ਨੇ ਲੈ।
ਨਾ ਬਈ ਨਾ ਬਈ, ਉਹ ਤਾਂ ਇੱਟਾਂ ਬੁੱਕ ਆ ਸਾਡੀਆਂ।
ਹਾਂ
ਉਹ ਤਿੰਨ ਹਜ਼ਾਰ ਇੱਟ ਬੁੱਕ ਆ, ਉਹ ਆਪਣੀ ਦੇਖ ਕੇ ਡਿਸਾਈਡ ਕਰਕੇ ਗਿਆ ਵਾ ਆਪਣੀ ਕਿਹੜੀ ਲੈਣੀ ਮੈਂ। ਇਹ ਤਾਂ ਤੇਰੇ ਵਾਸਤੇ ਸਾਫ਼ ਕਰਵਾਈਆਂ ਸਪੈਸ਼ਲ।
ਹਾਂ।
ਹਾਂ ਦੋ ਬੰਦੇ ਲਾ ਕੇ। ਚੱਲ ਦੇ ਤਾਂ ਮੈਂ ਭਈਆ ਭੇਜਦਾ ਫਿਰ ਇੱਕ। ਤੇ ਚੱਲੀ ਆਪਾਂ ਵੀ ਉੱਧਰ। ਇੱਧਰ ਰਾਜੂ ਇੱਟਾਂ ਚੱਕਣ ਆਇਆ ਸੀਗਾ, ਇਹਨੇ ਭੋਲੂਆ ਤਿਆਰ ਹੋ ਗਿਆ ਉੱਧਰ। ਹੋ ਗਿਆ ਕੱਲ ਉਹ ਉੱਥੇ ਕੰਮ ਰੁਕ ਗਿਆ ਸੀਗਾ। ਹੁਣ ਪੈੜ ਜਦ ਤੱਕ ਸੀਮੈਂਟ ਬਣਦਾ, ਸਿਰੇ ਤੱਕ ਪੈੜ ਕਰ ਲੈਣੀ, ਫਿਰ ਸਾਰੀ ਸਿਰੇ ਤੱਕ ਕੰਧ ਖਿੱਚ ਹੋ ਜਾਊਗੀ, ਕਿਉਂਕਿ ਉਹ 'ਚ ਤਾਂ ਇੱਕ ਆਹ ਸਾਈਡ ਹੈ, ਇੱਕ ਉਹ ਗੱਬੇ ਹੈ, ਬਸ ਹੋਰ ਨਹੀਂ ਹੈ ਕਿਤੇ ਵੀ ਕੰਧ ਹੋਣੀ ਇੱਧਰ। ਇੱਕ ਆਪਣੀ ਆਹ ਹੈ ਇੱਧਰ। ਤੇ ਰਾਤੀ ਅਸੀਂ
मौसम का कोई पता नहीं है, मौसम खराब है।
ਹਾਂ ਤੇ ਫੁੱਲ ਚੰਦ ਵਾਸਤੇ ਰਾਤੀ ਟੀਨਾ ਪਾਤੀ ਦੀ ਔਰ ਪੈਣੇ ਨੂੰ ਇਹਦੇ ਵਾਸਤੇ ਡਬਲ ਟੀਨ ਪਾਤੀ ਦੀ ਵੀ ਬਾਛੜ ਨਾ ਆਵੇ। ਐਨ ਘਰ ਜਾ ਬਣਾਤਾ ਤਾ ਐਨ ਉਹਦਾ। ਉਰੇ ਉੱਪਰ ਆਪਣੀ ਪੱਲੀ ਪਈ ਵੀ,
ਮੀਂਹ ਪਈ ਗਿਆ, ਕਿਹੜਾ ਰੇਤਾ ਗੇਰਦੇ ਤਾਂ ਉਹਨਾਂ ਵਧੀ ਗਿਆ।
ਉਹ ਨਹੀਂ ਦੇਖ ਕੇ ਬਣਾਓ ਆਪਣਾ।
ਇੱਕ ਇੱਕ ਬੋਰੀ ਦਾ ਰਲਾ ਹੀ ਆ ਉਹ।
ਨਾ ਨਾ, ਇੱਕ ਇੱਕ ਦਾ ਨਹੀਂ, ਦੋ ਦੋ ਟਾਲਿਆਂ ਦਾ ਕੱਢੀ ਜਾਣਾ।
ਬਸ ਠੀਕ।
ਤਾਂ ਬੋਰੀ ਫਿਰ ਉਹੀ ਖਰਾਬ ਕਰਾਉਣੀ ਆਪਾਂ ਨੂੰ।
ਹੂੰ ਜੇ ਦੁਪਹਿਰ ਦੇ ਬਾਅਦ ਧੁੱਪ ਨਿਕਲੀ ਫੇਰ ਕਰ ਕਰ ਲੂੰਗੇ।
ਹਾਂ, ਫੇਰ ਕਰਾ ਲਾਂਗੇ।
ਇਹ ਤਾਂ ਹੋਏਗੀ ਬਾ, ਪੈੜੇ ਖੁੱਲਣੀ ਫੇਰ ਤਾਂ ਘੰਟੇ ਦੋ ਘੰਟੇ ਦਾ ਕੰਮ ਹੈ।
ਲੈ ਸਮਾਨ ਕੱਢ ਬਾਗੇ ਨੂੰ ਥੱਲੇ ਆ ਸਾਰਾ।
ਹੋ ਪੈੜ ਨਾ ਉਹ ਕੰਧ ਹੋ ਚੱਲੀ ਤੇ ਇਹਦੀ ਵਾਰੀ ਆ ਗਈ ਹੁਣ ਪੈੜ ਦੀ।
ਹੂੰ, ਚੱਲ ਉਲਟਾ।
ਲਾ ਦੇ ਦਿਲ ਚੰਦ, ਲਾ ਦੇ। ਰੱਸੀ ਆਂਦੀ ਬਾਬੇ ਵਿੱਚ।
ਦੂਜੇ ਬਨੇ ਉਲਟਾ, ਦੂਜੇ ਬਨੇ ਕਰ।
ਬਰੀਕ ਭਰਦੇ ਆ, ਬਰੀਕ ਨਾਲ ਵੱਢਦੇ ਆ, ਬੜੇ ਬੜਿਆਂ ਦਾ ਚੱਕਰ ਛੋਟੇ ਨਾਲ ਚੱਲੀ ਜਾਂਦੇ ਆ।
ਫੱਟੇ ਖਰਾਬ ਆ। ਚੱਲ। हाँ मिस्त्री जी, ठीक है।
ਚੱਲ ਚੱਕ ਦੇ ਹੋਰ।
ਹੈ
रस्ते नाल ले हो, ठीक है।
ਚੱਕ।
ਆ ਰੱਸੀ ਖੋਲ ਦੇ ਯਾਰ, ਆਹ ਆ ਖੋਲ ਥੱਲੇ ਤੇ ਰੱਸੀ ਆਹ ਡਿੱਕਾ ਕਰਿਆ ਨਾ।
ਕੋਈ ਖੋਲਦਾ।
ਹੂੰ
ਤੂੰ ਚਲੇ ਗਿਆ, ਮੋਟਰਸਾਈਕਲ ਲੈ ਗਿਆ ਉੱਧਰ ਨੂੰ।
ਠੀਕ ਆ, ਹੁਣ ਤਾਂ ਟਾਕੀ
ਸਾਡੇ ਮਗਰ ਪੈ ਗਿਆ ਬੰਟੀ
ਠੀਕ ਹੈ, ਹੁਣ ਤਾਂ ਜੰਮ ਗਿਆ।
ਜਾਵਾਂਗੇ। ਦੋਵੇਂ ਸਾਈਡ ਲੱਗੀ ਹੈ ਨਾ, ਥੱਲੇ ਤੱਕ ਲੱਗ ਗਈ।
ਹਾਂ ਹਾਂ।
ਮਰੀਆਂ ਮੁਰੀਆਂ ਬੈੱਡ ਲੱਗੇ ਰੱਖਿਆ ਉਹਨਾਂ ਨੇ।
ਅੱਛਾ।
ਮੈਂ ਰਹਿਣ ਦੇ ਭਰਾਵਾ, ਹੁਣ ਤੂੰ ਰੈਸਟ ਕਰ। ਮੈਂ ਕਿਹਾ
ਉਹ ਮੈਂ ਤਾਂ ਹੀ ਨਹੀਂ ਗਿਆ, ਮੈਂ ਕਿਹਾ ਯਾਰ ਸੌ ਸੌ ਦੋ ਸੌ ਦੀ ਗੱਲ ਨਹੀਂ ਹੁੰਦੀ। ਮੈਂ ਕਿਹਾ ਤੂੰ ਭੈਣ ਨੂੰ ਹੁਣ ਤਾਂ ਦਸ ਦਿਨ ਬਾਅਦ ਆਇਆ।
ਹੂੰ ਹੂੰ ਪਲਟਾਣ ਦੀ ਗੱਲ ਹੁਣ।
चल पलट, देख लिए बराबर सेट हो जबे।
ਹਾਂ,
ਉੱਚਾ ਨੀਵਾਂ।
ਨਹੀਂ, ਨੀਵਾਂ ਹੋ ਗਿਆ। ਠੀਕ ਹੈ,
ਕੋਈ ਗੱਲ ਨਹੀਂ, ਇੱਥੇ ਹੀ ਰੱਖ ਦੂੰ।
ਠੀਕ ਹੈ ਫੁੱਲ ਚੰਦ, ਟੈਨਸ਼ਨ ਠੀਕ ਹੈ।
ठीक है, ठीक है, टेंशन है। अरे बालू, ऊपर चल।
ਮੈਂ ਕਿਹਾ ਇਹਨੂੰ ਉਧਰ ਨੂੰ ਨਾ ਭੇਜਿਆ ਯਾਰ, ਕੱਲਾ ਮੋਟਰ ਵੱਲ ਨੂੰ।
ਕਿੱਧਰ ਮੈਂ ਉੱਧਰ ਨਹੀਂ ਵੇਚਦਾ ਨਾ, ਧੌਰੀ ਰੱਖਦਾ।
ऊपर से सब रखे थੱਲੇ।
ਹਾਂ, ਉਧਰ ਫੇਰ ਹੋਣੀ ਆ ਇਹਦੀ।
अरे
ਪੂਰੀ ਅੱਜ ਆ ਕੇ ਗਿਆ ਉਹ, ਤੂੰ ਤਾਂ ਜਰਦਾ ਲੈਣ ਗਿਆ ਹੋਇਆ ਵਾ।
मेरे कल
ਉਹ ਤੇਰੀ ਟੀਨਾ ਪਾ ਦੀ ਆਪਣੇ, ਉੱਥੇ ਹੀ ਪੈ ਜੇ ਘਰ ਹੁਣ।
ਹਾਂ,
ਤੇਰਾ ਹੋ ਜਾਊਗਾ ਕੰਮ ਕਿਸੇ ਦਿਨ।
ਹਾਂ,
ਉਹ ਉਹ ਹੱਥ ਦਿਖਾ, ਹੱਥ ਦਿਖਾ, ਦਿਖਾ ਹੱਥ।
मेरा काम है। अरे अरे
ਗਿਆ ਹਾਂ।
ਫੜਾ ਦੇ ਬੰਦਿਆਂ ਵਾਂਗੂ।
एक तो यार मेरे को
ਆਹ ਫੜਾ ਫਿਰ ਲੈਣਾ ਸਾਲਾ, ਚੱਕ ਕੇ ਲੈ ਗਿਆ ਉੱਥੇ ਤੇ।
अरे
ਹੋਰ ਇਹਦਾ ਹੋਇਆ ਉਹ ਵੀ ਆ।
ਦੇ ਕੇ ਗਿਆ।
ਆ ਪਾਟਿਆ ਮੈਨੂੰ ਦੇ ਯਾਰ।
या मेरा वो वो है
ਇੱਕ ਤੂੰ ਚੱਕਦਾ ਤਾਂ ਹੈ ਨਹੀਂ, ਫੜ।
एक सकता है।
ਵੀੜ ਚੱਕਦਾ ਹੈ।
ਪਾਉਣਾ ਇੱਕ ਵੀ। ਉਹ ਹੌਲੀ।
ਲੋ ਜੀ, ਚਾਚਾ ਜੀ ਬੁਲਾਏ ਆ, ਟਰਾਲੀ ਖਾਲੀ ਕਰੀਏ ਹੁਣ ਅੰਦਰ। ਵੀ ਨਾ ਟਰਾਲੀ ਹੋਰ ਕੰਮ ਨੂੰ ਕੰਮ ਆ ਜਾਣੇ ਹੋਰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਕੰਮ ਤੇ ਕੰਮ ਦਾ ਫੇਰ ਕਾਫੀ ਦਿਨ ਬਾਅਦ ਟਰਾਲੀ ਪਾਇਆ।
ਐਨ ਖੜਾ ਹੁੰਦਾ ਤਾ ਬਈ ਜਿਹੜਾ ਟਰਾਲੀ ਪਾਈ ਆ। ਉਦਣ ਅਸੀਂ ਅੱਧੀ ਟਰਾਲੀ ਖਾਲੀ ਕਰਤੀ ਤੇ ਮੋਹਰੇ ਭਾਰ ਪੈ ਗਿਆ ਟਰੈਕਟਰ, ਬੜਾ ਔਖਾ ਪਾਇਆ ਤਾ ਉਦਣ ਇੱਕ ਵਾਰ। ਮੋਹਰੇ ਤਾਂ ਚੱਕ ਹੀ ਪਿਆ ਤਾ ਟਰੈਕਟਰ। ਉਹ ਉੱਥੇ ਦੀ ਬੈਗ ਲੈ ਕੇ ਆਏ ਪਿੱਛੇ ਦੇ ਅੱਜ। ਮਰ ਜਾਊਗਾ। ਲੈ ਵੀ ਹੁਣ ਟਰਾਲੀ ਦੇਖਦੇ ਪੂਰੀ ਪੂਰੀ ਆ। ਇੱਧਰ ਨੂੰ ਕਹਦੇ ਖਿੱਚ ਕੇ, ਖਿੱਚ ਕੇ ਗਿਆ ਕਿਆ ਹੁਣ ਖਿੱਚ ਕੇ ਬਾਹਰ ਦੇ ਅੰਦਰ।
ਬਸ ਬਸ ਸਿੱਧਾ ਆਉਂਦਾ ਉਰੇ।
ਇੱਧਰ ਲੱਗਦਾ ਫਿਰ ਪੂਰਾ ਪੂਰਾ ਹੋਣਾ ਹੈ ਨਾ ਇਹ।
ਉੱਥੇ ਤਾਂ ਡਰ ਗਈ ਨਹੀਂ ਕਰਾ ਲੈ। ਟਰਾਲੇ ਦਾ ਬੇਟਾ ਇੱਧਰ ਆ ਜਾਂਦਾ ਏ, ਮਿੱਟੀ ਘਰਾ ਦੇ ਮੜੀ ਜੀ, ਉੱਥੇ ਕਿੰਨਾ ਉੱਚਾ ਜਾਂਦਾ। ਟਰਾਲੇ ਦਾ ਬੈੱਡ ਨਹੀਂ ਆਉਂਦਾ ਉਰੇ।
ਬਈ ਐਨ ਪੂਰੇ ਫਾਸਲੇ ਨਾਲੇ ਨਿਕਲੀ ਟਰਾਲੀ। ਸਲੇਪਾਂ ਉਹ ਸਲੇਪ ਥੋੜੀ ਦਵੇਗੀ ਦੀ ਹੈ ਨਾ।
ਸਲੇਪ ਦਬ ਗਈ ਤੇ ਫਿਰ ਹੁਣ ਆਇਆ, ਹੁਣ ਲੱਗਿਆ ਤਾਂ ਨਹੀਂ ਕਿਤੇ ਆਰਾਮ ਨਾਲ ਫੇ ਖੜ ਕੇ ਆਉਣਾ ਪਿਆ ਹੁਣ।
ਨਾਲ ਕਿਤੇ ਵੀ ਨਹੀਂ, ਐਨ ਪੂਰਾ ਪੂਰਾ। ਹਾਂਜੀ,
ਇੱਕ ਹੋਰ ਤੁਸੀਂ ਪਿੱਛੇ ਹੌਸਲੇ ਵਾਲੇ ਜ਼ਿਆਦਾ ਤੇ ਤਾਰ ਦੇ ਤਾਰ ਦੇ ਤਾਰ, ਪਹਿਲਾਂ ਡਾਲਾ ਖੋਲ, ਪਹਿਲਾਂ ਡਾਲਾ ਇੱਕ ਨਾ ਇਹ ਸੈੱਟ ਵੀ ਹੋ ਜਾਂਦਾ ਨਾ।
ਡਾਲਾ ਖੋਲ ਦਿਲ ਚੰਦ। ਹਾਂਜੀ, ਖੜੇ ਕੇ ਹੁਣ ਮੈਂ ਖੋਲ ਦੇ।
ਥੋੜੀ ਲਿਆ ਥੋੜੀ।
ਚਲ ਕਈ ਫੜ ਲਓ, ਆਹ ਲੈ ਲਓ,
ਕਹੀ ਫੜ ਲਓ ਕਹੀ।
किन्ने अंदर में एकटा माटी के दे रहे हैं।
ਹੂੰ ਨਾ ਕੋਈ ਨਹੀਂ। ਡਾਲਾ ਫੜ ਲਓ, ਡਾਲਾ ਜ਼ੋਰ ਤੇ ਨਹੀਂ ਗਿਰਨ ਦੇਣਾ। ਉਹ ਦਿਲਸ਼ਾਨ, ਡਾਲਾ ਫੜ ਲਓ, ਜ਼ੋਰ ਤੇ ਨਹੀਂ ਗਿਰਨ ਦੇਣਾ ਥੱਲੇ। ਕਬਜ਼ਿਆਂ ਪਰ ਜ਼ੋਰ ਤੇ ਨਹੀਂ
ਡਾਲਾ ਫੜ ਲਾ, ਡਾਲਾ।
ਜ਼ੋਰ ਤੇ ਨਹੀਂ ਮੈਂ ਕਿਹਾ ਗਿਰਨ ਦੇਣਾ।
ਚਲ
ਲੋ ਬਾਈ, ਕਿਆ ਚੱਲਦਾ ਕੰਮ? ਇੱਧਰ ਆ ਜਾ, ਦੇਖੀਏ ਭਾਈ।
ਹੂੰ ਹੂੰ ਹਾਂ, ਕੰਧ ਤਾਂ ਨਿਬੜ ਚੱਲੀ, ਵਿੱਚ ਵਿੱਚ ਤਾਂ ਰਹਿ ਗਈਆਂ। ਉਹ ਕਟਰ ਲੱਗਾ ਵਾ ਲਾਉਣ। ਉਹ ਟਰਾਲੀ ਥੋੜੀ ਜਿਹੀ ਰਹਿ ਗਈ, ਦੇਖੀ ਕਿੰਨੀ ਕੁ ਰਹਿ ਗਈ ਟਰਾਲੀ, ਦੇਖੀਏ ਕਿੰਨੀ ਰਹਿ ਗਈ ਹੁਣ। ਕਿਤਨੀ ਰਹਿ ਗਈ ਬਾਬੇ? ਮੁੱਕ ਗਈ, ਮੁੱਕ ਗਈ। ਉੱਪਰ ਨੂੰ ਢੇਰੀ ਲਾ ਲਿਓ, ਹੈ ਨਾ? ਉੱਪਰ ਨੂੰ ਇਹ ਢੇਰੀ ਕਿ ਅੱਗੇ ਕਰਾਂ ਟਰੈਕਟਰ? ਅੱਗੇ ਕਰਾਂ। ਠੀਕ ਹੈ ਜੀ। ਥੋੜਾ ਜਿਹਾ ਉੱਪਰ ਚੜਿਆ ਮੈਂ, ਹੋਰ ਤਾਂ ਘਰ ਦਿਖਾਉਂਦਾ ਤੁਹਾਨੂੰ। ਉਹ ਦੇਖੋ, ਪਿਛਲੀਆਂ ਕੰਧਾਂ ਹੋ ਗਈਆਂ। ਉਹ ਗੱਬੇ ਭੂਤ ਆ ਗਿਆ। ਹੂੰ ਹੂੰ ਪਿਛਲੀਆਂ ਕੰਧਾਂ ਇੱਕਣਾ ਹੋ ਜਾਣੀਆਂ, ਹੁਣ ਆਹ ਕੰਧ ਨੂੰ ਲੱਗ ਜਾਣਾ ਨੇ ਆਹ ਨੂੰ। ਹੁਣ ਟਰਾਲੀ ਖਾਲੀ ਤਾਂ ਕਰਵਾਈ ਆ, ਇੱਧਰ ਆਪਣੀ ਫਿਰ ਬਜਰੀ ਵੀ ਆ ਜਾਣੀ, ਤੇ ਫਿਰ ਟਾਈਮ ਪਰ ਟਾਈਮ ਤੇ ਪਹਿਲਾਂ ਹੀ ਮੰਗਾ ਕੇ ਰੱਖ ਲਈਏ। ਜਿਹੜਾ ਉੱਪਰ ਆਪਣੇ ਕੜਾ ਪੈਣਾ, ਫਿਰ ਉਹ 'ਚ ਬਜਰੀ ਨਾਲ ਉਹ ਰਲ ਕੇ ਪੈਣਾ, ਫੇਰ ਤਾਂ ਆਪਣਾ ਵਾਧੂ ਆ।
जितना टा घिची उतने टा सब उतरै।
ਇੱਕ ਅੱਧੀ ਟਰਾਲੀ ਆਪਣੀ ਪਹਿਲਾਂ ਪਈ ਤੀ, ਆਹ ਪੂਰੀ ਟਰਾਲੀ ਆ ਭਰ ਕੇ ਆ ਗਈ। ਤੇ ਬਜਰੀ ਆਪਾਂ ਨੇ ਇੱਧਰ ਕਰਾ ਲੈਣੀ, ਹੋਰ ਦਾ ਜਗ੍ਹਾ ਕਿਤੇ ਹੈ ਨਹੀਂ, ਇੱਧਰ ਕਰਾ ਲੈਣੀ। ਇੱਧਰ ਆ ਜਗ੍ਹਾ ਖਾਲੀ ਹੋ ਰਹਿੰਦੀ ਸਾਰੀ, ਉਰੇ ਆਪਾਂ ਨੇ ਬਜਰੀ ਕਰਾ ਲੈਣੀ ਫਿਰ। ਅੱਜ ਮੌਸਮ ਵੀ ਠੀਕ ਹੈ, ਬੱਦਲਬਾਈ ਦੀ ਵਿੱਚੇ ਹਵਾ ਚੱਲੀ ਜਾਂਦੀ, ਧੁੱਪ ਆ ਜਾਂਦੀ ਆ। ਚਲੋ ਦਿਖਾਉਂਦੇ ਅੱਗੇ ਅੱਗੇ ਕੰਮ ਕਿਆ ਹੁੰਦਾ। ਇੱਧਰ ਵੀ ਸੀਮੈਂਟ ਵੀ ਆ ਗਿਆ ਆਪਣਾ। ਚੜਾ ਚੜਾ ਆਉਣ ਤੋਂ ਇੱਧਰ ਰੱਖੋ ਬਸ ਹੀ। ਆ ਚੱਕ ਲਿਓ ਪਹਿਲਾਂ ਪੁਰਾਣਾ। ਹੂੰ ਹੋ ਗਏ, ਉਤਰ ਗਏ, ਦੋ ਰਹਿ ਗਏ। ਕਿੰਨੇ ਟੋਟੇ ਪੂਰੇ ਗਿਣ ਲਏ? ਪੰਜਾਹ। ਲੈ ਬਈ ਦਿਲਚੰਦ, ਮਾਰ ਗਿਣਤੀ।
ਬੋਲ ਮੂੰਹ ਚੋਂ, ਇੱਕ ਦੋ ਤਿੰਨ ਚਾਰ।
बगल हवा ना हो।
ਹੂੰ
क्या कर रहा है बाबा?
ਹੂੰ ਮੈਂ ਹੀ ਗਿਣਦਾ।
ये क्या करते हैं?
ਓਏ ਪੰਜਾਹ ਪੂਰੇ, ਪਿੱਛੇ ਕਿੰਨੇ ਆ?
हाँ जी, पूरे पीछे बत्ती बत्ती
ਪਿੱਛੇ ਭੁੱਲ ਗਿਆ। ਹਾਂ, ਬੱਤੀ ਮੂਹਰੇ।
आगे आगे सतारह अठारह
ਆ ਕੇ ਕਿੰਨੇ ਆ? ਸਤਾਰਾਂ, ਇਹ ਅਠਾਰਾਂ, ਅਠਾਰਾਂ ਬੱਤੀ।
एक पचास
ਤੇ ਆਪਣਾ ਪੁਰਾਣਾ ਸੀਮੈਂਟ,
हाँ
ਚੱਕ
ਮਤਲਬ ਹਫਤਾ ਪੁਰਾਣਾ, ਆਹ ਨਵਾਂ ਆ ਗਿਆ ਅੱਜ। ਇਹ ਪਿਓਰ ਅੱਜੇ ਆ ਗਿਆ ਨਾ ਫੈਕਟਰੀ ਚੋਂ।
ਦੇਖਿਆ ਤਰੀਕੇ ਨਾਲ ਲਾਇਆ ਕਿ ਨਹੀਂ ਸੀਮੈਂਟ ਕੀ?
ਹੂੰ ਇਹ ਪਹਿਲਾਂ ਵਿੰਗੇ ਟੇਢੇ ਰੱਖੇ ਪਏ ਤੇ। ਦੇ ਦੋ ਤਰਪਾਲ ਉੱਪਰ ਨੂੰ, ਦੋ ਆ ਰੱਖ ਲਓ, ਲੈ ਚੱਲਦੇ ਉੱਧਰ ਨੂੰ।
ਉਹ ਉਹ ਵੀ ਰੱਖ ਲਾ ਉੱਪਰ। ਉਹ दो रख इधर, दो इस पर रख, बाकी उस पर दे दे।
ਹੂੰ
दो रख इस पर।
ਆ ਰੱਖ ਲੈ ਬਾਬੇ ਇੱਕ,
बस बस बस, पीछे पीछे रख।
ਆ ਰੱਖ ਲੈ ਮੁਰਲਾ,
है पकड़ा
ਪਕੜ ਲੈ ਪਕੜ ਲੈ। ਇੰਨੀ ਜਾਨ ਆ ਤੇਰੇ, ਇਕੱਲੇ ਚੱਕ ਲੈ।
ਚੱਕ ਲੂਗਾ। ਜੇ ਗੰਗਾਰਾਮ ਚੱਕ ਸਕਦਾ ਤੇ ਇਹ ਨਹੀਂ ਚੱਕ ਸਕਦਾ?
ਚੱਕ ਸਕਦਾ, ਚੱਕ ਸਕਦਾ।
ਕੱਲਾ ਹੀ ਚੱਕਦਾ ਰਿਹਾ।
चला ना धुआं
ਗੱਡੀ ਪਰ, ਗੱਡੀ ਪਰ।
ਗੱਡੀ ਬਾਰੇ
ਬਸ ਚੱਲ, ਉਹਨੂੰ ਚੱਕ ਕੇ ਰੱਖ ਉੱਪਰ, ਉਹਨੂੰ ਉੱਪਰ ਲਾ ਦੇ।
ਚੱਲ ਆਟਾ ਢੱਕ ਦੋ ਤੇ ਚੜ ਜਾਓ ਉੱਪਰੇ ਫਿਰ।
गणो
ਕਿੰਨੇ ਥੈਲੇ ਆ? ਛੇ।
ਲੀ ਕੰਧ ਸਾਰੀ ਨਿਬੜ ਗਈ, ਬਹੁਤੇ ਬਰਾਬਰ ਕਰਨੀ, ਕੀ ਕਰੋ ਤਾਂ ਲੱਗਣਾ ਇੱਕ ਵਾਰ ਇੱਕ ਹੋਰ।
ਤੇਰਾ ਬਾਦਲ ਆਵ ਚ ਬਾਬੂ ਹੋ।
नहीं किया
ਤੇ ਆਪਾਂ ਕੱਢੀਏ ਟਰਾਲੀ ਬਾਹਰ। ਹੋ ਗਈ ਅੰਕਲ ਟਰਾਲੀ ਖਾਲੀ?
होगी खाली,
ਸੀਮਿੰਟ ਵੀ ਆ ਗਿਆ ਹੈ ਨਾ?
उसको आगे कर दो।
सीमेंट भी उतर गया।
ਸੀਮਿੰਟ ਦੋ ਟੋਟੇ ਚੱਕ ਲਿਆ ਨਾ?
दो तक लिया
ਬਾ ਬਹੁਤ ਹੈ। ਟਰਾਲੀ ਕੱਢਦੀ ਹੈ ਬਾਹਰ, ਟਰਾਲੀ ਐਨ ਚਮਕਾ ਦੀ। ਇਹ 'ਚ ਲਿਆਵਾਂਗੇ ਬਜਰੀ ਹੁਣ। ਤੇ ਲੋ ਬਈ, ਆਹ ਕੰਧ ਤਾਂ ਸਾਰੀ ਨਿਬੜ ਗਈ, ਉੱਪਰ ਵੀ ਲੱਗ ਗਿਆ ਰਤਾ ਜਿਹੜਾ। ਤੇ ਹੁਣ ਆਹ ਕੰਧ ਨਿਬੇੜਾਂਗੇ। ਹੁਣ ਰੋਟੀ ਦਾ ਟਾਈਮ ਹੋ ਗਿਆ, ਰੋਟੀ ਖਾ ਕੇ ਲੱਭਾਂਗੇ ਲੱਗੂਗੇ ਫਿਰ। ਤੇ ਲੋ ਬਈ, ਦੁਪਹਿਰ ਤੇ ਬਾਅਦ ਆ ਕੇ ਹੁਣ ਆਹ ਕੰਧ ਨੂੰ ਲੱਗ ਗਏ। ਕਟਰ ਚੱਲਦਾ ਇੱਧਰ, ਉਹਦੇ ਕਰਕੇ ਆਵਾਜ਼ ਥੋੜੀ ਘੱਟੇ ਆਉਂਦੀ। ਉਹ ਇੰਨੀਆਂ ਤਾਂ ਇੱਟਾਂ ਪਈਆਂ, ਇੱਟਾਂ ਢੋਈ ਜਾਂਦਾ। ਚੱਲ
ਆ ਵੀ ਤੰਬੂ ਜਾਂ ਚਕਾਏ ਦਾ। ਆ ਕੰਧ ਕਰ ਦੇਣਾ, ਕੰਧ ਕਰ ਦੇਣਾ ਯਾਰ।
ये करके आओ पर भी कर ला।
ਜ਼ਿਆਦਾ ਨਹੀਂ, ਥੋੜਾ ਵੱਢਣਾ ਯਾਰ, ਇੰਨਾ ਕਿਹਾ ਤੈਨੂੰ ਮੈਂ।
ये है लंबा
ਥੋੜਾ ਥੋੜਾ ਜਿਹਾ
ਪਹਿਲਾਂ ਟਾਪ ਨੂੰ ਬਣਾ ਦੇ।
ਬਾਈ ਉਹ ਕੰਧ ਵੀ ਡਨ। ਇਹਦੀ ਵਾਰੀ ਹੁਣ,
ਇਹਦੀ ਵਾਰੀ ਆ।
ਫਿਰ ਇਹਦੇ ਬਾਅਦ
ਉਹ ਆ ਸਿੱਧੀ ਉਹ ਪੈੜ ਕਰਾਂਗੇ ਫਿਰ।
ਉਹ ਸਿੱਧਰ ਹੀ ਹੈ ਨਾ।
ਹਾਂ,
ਆ ਤਾਂ ਠੀਕ ਦਾ ਮੌਸਮ।
ਆਹੀ ਕੰਮ ਖਿੱਚ ਹੋ ਗਿਆ।
ਹੂੰ
ਆ ਵੀ ਨਾ ਟਾਕੀਆਂ ਟਾਈਮ ਲੈ ਲਿਆ ਕਾਲਾ ਖਾਨੇ ਦਾ।
ਹੂੰ ਅੱਛਾ, ਹਾਂ ਵਿੱਚ ਭਰਨੇ ਦਾ ਨਾ।
ਹੂੰ ਹੂੰ ਇੱਕ ਵੀ ਭਰਨੇ ਦਾ ਤੇਰਾ ਉੱਪਰ ਫੱਟੀਆਂ ਫੁੱਟੀਆਂ ਕਾਲਾ ਖਾਨੇ ਦਾ।
ਹੋਰ ਹੂੰ ਆਹ ਫੱਟੀ ਲਾ ਕੇ ਭਰ ਹੋਇਆ।
ਹਾਂ,
ਹੁਣ ਇਹਦੀ ਬਾਤ ਦੇਖੋ, ਇਹਦੀ
ਇਹ ਖਾਲੀ ਇਹਦਾ ਹੀ ਖਾਂਦਾ।
ਇਹ ਖਾਲੀ
ਆਹ ਗਬਲੀ ਦੇਖ, ਆਹ ਗਬਲੀ।
ਜਿਹੜੀ ਆਹ
ਹੂੰ,
ਇਹ ਵੀ ਵਰਤੀ ਬੱਲੇ।
ਹੋਰ ਕਿਆ, ਤਾਂ ਹੀ ਟਾਈਮ ਲੱਗਿਆ।
ਹਾਂ, ਇਹ ਤਾਂ ਪਾਇਆ ਦੋ ਹੀ ਇਸ ਮਿੰਟ।
ਕਿਹੜਾ?
ਬਜਰੀ ਤਾਂ ਨਹੀਂ ਪਾਈ?
ਨਾ ਨਾ, ਮਸਾਲਾ ਵਾਹੀ
ਬਜਰੀ ਇਹ ਚ ਪੈਂਦੀ ਜਿਹੜੇ ਆਹ ਹੁਣ, ਜਿਹੜਾ ਆਹ ਹੁਣ
ਤੇ ਕੰਕਰੀਟ ਚ ਤੇਰੇ ਕਿਹੜਾ? ਹਾਂ, ਬਹਿਰਾ।
ਬਹਿਰੇ ਚ ਪੈਣੇ ਆ।
ਹੂੰ, ਕੱਲ ਨੂੰ ਪੱਟਣੀ ਹੋਵੇ ਨਿਕਲ ਜਾਊਗੀ।
ਹਾਂਜੀ।
ਜਿਹੜਾ ਦੂਆ ਪਾਉਂਦੇ ਬਜਰੀ, ਉਹ ਫੇ ਪਾੜ ਕੇ ਨਿਕਲਦੀ ਆ।
ਹਾਂ ਜੀ ਹਾਂ, ਪਲਾਟ ਨੂੰ ਦਿੱਕਤ ਨਹੀਂ ਕਰੂਗਾ ਜੀ ਫਿਰ।
ਹੈ।
ਮਾ ਫੇ ਉਹ ਪਾੜ ਕੇ ਨਿਕਲਦੀ ਆ।
ਅੱਛਾ, ਇੱਧਰ ਕੌਣ ਹੈ?
ਉਹ ਝਾੜੂ ਮਾਰਦਾ।
ਅੱਛਾ, ਅਰੇ ਝਾੜੂ ਵੱਜਦਾ। ਹੂੰ
ਲੈ ਬਾਹਰਲੇ ਪਾਸੇ ਮਾਰ ਬਸ ਆਰਾਮ ਤੂੰ ਤੂੰ ਮਾਰ, ਆਰਾਮ ਨਾਲ ਮਾਰੀ।
ਕੌਣ ਆ ਕੌਣ ਆ ਕੌਣ ਆ
ਇੱਧਰ ਹੀ ਥੱਲੇ ਥੱਲੇ ਰਹਿ ਗਿਆ, ਉੱਪਰ ਤਾਂ ਮਾਰਤਾ ਮੈਂ।
ਬੜਾ
ਛੋਟਾ ਦਵਾ
ਹਵਾ ਤਾਂ ਹਲਾ ਫੜਾ ਦੇ ਬਾਹਰ ਥੱਲੇ ਫੜਾ ਤਾਂ ਹਲਾ
ਅੱਧਾ ਰੋੜਾ ਦੇ ਦੇ।
ਆ ਜਾ ਵੀ ਸਮਾਨ ਫੜ,
ਸਮਾਰ ਨੂੰ।
ਉਹ ਮੈਂ ਕਿਤੇ ਮਗਰ ਪਿਆ ਅੱਧਾ ਰੋੜਾ।
ਇੱਧਰ ਕਰਦੀ ਏ ਪੈੜ।
ਦੇਖਿਆ ਚੱਪ ਤਾਂ ਨਹੀਂ ਮੇਲ ਮਾਰਦਾ ਇਹ।
ਹੂੰ ਇੱਕਣਾ ਦੇ ਵੀ ਕੱਟਣੀ ਪੈ ਰਹੀ ਹੈ ਨਾ।
ਹਾਂ, ਇਹ ਵੀ ਲੱਗ ਜਾਣੇ।
ਇਹ ਵੀ ਲੱਗ ਜਾਂਦੀ ਕਿਤੇ?
ਇਹ ਲੱਗ ਜਾਂਦੀ ਹੈ।
ਕਿੱਥੇ ਲੱਗਦੀ ਜੀ?
ਉਹ ਕਿਤੇ ਹੋਵੇ ਇੰਨਾ ਕੁ ਜਗ੍ਹਾ ਫਿਰ ਲੱਗ ਜਾਂਦੀ ਹੈ।
ਜੇ ਆਪਾਂ ਉਹ ਫੱਟੀ ਦਾ ਲੈਵਲ ਕਰਨਾ ਉੱਥੇ ਲੱਗਦੀ ਇਹ।
ਹਾਂਜੀ। ਅੱਛਾ ਅੱਛਾ, ਉਹ ਖੜਾ ਬੰਦਾ ਹੁਣ ਦੇਖਿਓ।
ਹੁਣ ਕਾਹਨੂੰ ਲਾਣ ਲੱਗ ਗਿਆ ਉੱਪਰ? ਨਾਲੇ ਕਹਿੰਦਾ ਇਹਦੇ ਕੋਲ ਬਾਲਾ ਰੱਖਣਾ।
ਕਿਹਦੇ ਚ
ਉਰੇ ਆਓ ਯਾਰ।
ਹੁਣ ਪੈੜ ਉੱਧਰ ਹੋਣਗੇ। ਆਹ ਕੰਧ ਵਾ ਆਹ ਲਈ। ਸਵੇਰੇ ਮੈਂ ਕਿਹਾ ਤਾਂ ਆਹ ਕਰਨੀ ਹੈ, ਇਹ ਕੱਲ੍ਹ ਨੂੰ ਹੋਊਗੀ ਸ਼ਾਇਦ। ਬਾਕੀ ਮਿਸਤਰੀਆਂ ਵੱਟ ਪਿੰਡ ਹੈ ਕਿਹੜੀ ਕਿਹੜੀ ਕਰਦੇ ਆ।
ਇੱਕ ਬਾਲਾ ਹੋਰ ਦੇ
ਆ ਪਿਆ ਫੁੱਲ ਚੰਦ ਫੜਾਈ ਬਾਲਾ ਬਾਲਾ।
ਦੂਆ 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 ਪੁੱਤ ਦੂਆ।
ਕੋਨਾ ਕਾ ਹੋ ਗਈ ਮਿਸਤਰੀ ਜੀ, ਕਾ ਹੋ ਗਈ?
ਕੁਛ ਨਹੀਂ ਹੋਇਆ, ਉਹ ਭਰ ਤੂੰ ਆ ਭਰੇ ਆ। ਜੇ ਨਾ ਆਪਾਂ ਪੈਰ ਰੱਖ ਹੋ ਜਾਂਦਾ ਨਾ, ਦੱਬ ਕੇ ਫਿਰ ਚਗਾਠ ਹਿੱਲ ਜਾਂਦੀ ਸਾਰੀ, ਇਹ ਲੈਵਲ ਹਿੱਲ ਜਾਂਦਾ। ਉਹਦਾ ਹਿੱਲ ਗਿਆ ਥੋੜਾ ਜਿਹਾ। ਜਿਹੜੀ ਆਹ ਹੈ ਇਹਦੇ ਪਿੱਛੇ ਆਹ ਲਈ,
ਇੱਧਰ ਨੂੰ ਕਰ ਮਾੜਾ।
ਹੁਣ ਇਹਦੇ ਆਹ ਲਾ ਦਈਏ, ਫਿਰ ਹਿੱਲੂਗਾ ਨਹੀਂ ਦਰਵਾਜ਼ਾ। ਉਹ ਉੱਧਰ ਲੱਗਿਆ, ਉਹ ਜਮਾ ਨਹੀਂ ਹਿੱਲਿਆ ਦਰਵਾਜ਼ਾ। ਲਓ ਵੀ ਇੱਧਰ ਪੈੜ ਹੋ ਗਈ, ਹੁਣ ਆਹ ਕੰਧ ਹੋ ਜਾਣੀ। ਤੇ ਹੁਣ ਕਰੀਏ ਵੀਡੀਓ ਬੰਦ, ਮਿਲਦੇ ਅਗਲੇ ਵਲੌਗ ਨੂੰ। ਫਿਰ ਵੀਡੀਓ ਲੇਟ ਹੋ ਜਾਂਦੀ ਆ, ਫਿਰ ਖਰੜ ਵੀ ਜਾਣਾ ਹੁੰਦਾ। ਛੇ ਸਾਢੇ ਛੇ ਖਰੜ ਲੰਘ ਜਾਂਦੇ, ਫਿਰ ਸਾਢੇ ਚਾਰ ਹੋ ਗਏ। ਹੁਣ ਮੈਂ ਅੱਧਾ ਘੰਟਾ ਘੰਟਾ ਤਾਂ ਲੱਗੇ ਜਾਂਦਾ ਵੀਡੀਓ ਪਾਉਣ ਨੂੰ। ਹੁਣ ਐਡੀਟਿੰਗ ਕਰਕੇ ਪਾ ਦਈਏ ਵੀਡੀਓ ਫਟਾਫਟ। Okay, bye bye.